ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਤਿੰਨ ਵੀਡੀਓ ਦਿਖਾਉਣੇ ਆ। ਇੱਕ ਵੀਡੀਓ ਤਾਂ ਅੱਜ ਦੀ ਤਾਜੀ ਤਾਜੀ ਹੈ ਤੇ ਦੋ ਵੀਡੀਓ ਪੁਰਾਣੀਆਂ ਨੇ, ਪਰ ਤਿੰਨਾਂ ਦਾ ਤਾਲਮੇਲ, ਲਿੰਕ ਬੜਾ ਜੁੜ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਾਰੇ ਭੁਲੇਖੇ ਹੀ ਕੱਢ ਦਿੱਤੇ ਨੇ। ਹੁਣ ਪੂਰਾ ਅਖੀਰ ਤੱਕ ਗੱਲ ਸੁਣਿਓ, ਪਾਰਟੀਬਾਜ਼ੀ ਤੇ ਚਮਚਾਗਿਰੀ ਤੋਂ ਬਾਹਰ ਨਿਕਲ ਕੇ ਸੁਣਿਓ। ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਆ ਜਿਹੜੀ ਪਹਿਲੀ ਵੀਡੀਓ ਮੈਂ ਤੁਹਾਨੂੰ ਸੁਣਾਉਣੀ ਹੈ, ਮੈਨੂੰ ਲੱਗਦਾ ਜੇ ਉਹਨਾਂ ਨੇ ਜਵਾਬ ਦੇਣਾ ਸੀ, ਇੰਨੇ ਹਾਜ਼ਰ ਜਵਾਬ ਨੇ, ਕੋਈ ਹੋਰ ਦੇ ਸਕਦੇ ਸੀ? ਇੰਨਾ ਬੇਹੂਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਤਾ, ਇੰਨਾ ਘਟੀਆ, ਇੰਨਾ ਗਲਤ, ਇੰਨਾ ਬੇਦਲੀਲ, ਇੰਨਾ ਤਰਕਹੀਣ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਤਾ। ਮਸਲਾ ਕੀ ਹੈ? ਮੁੱਖ ਮੰਤਰੀ ਸਾਹਿਬ ਜਦੋਂ ਹੁਣ ਹੜ੍ਹ ਆਏ ਹੋਏ ਨੇ, ਲੋਕ ਡੁੱਬ ਰਹੇ ਨੇ, ਪੰਜਾਬ ਡੁੱਬ ਰਿਹਾ ਹੈ, ਤਾਂ ਇੱਕ ਪੱਤਰਕਾਰ ਸਾਹਿਬ ਨੇ ਮੁੱਖ ਮੰਤਰੀ ਨੂੰ ਸਵਾਲ ਪੁੱਛ ਲਿਆ। ਕਹਿੰਦੇ ਵੀ ਤੁਸੀਂ ਕਹਿੰਦੇ ਹੁੰਦੇ ਸੀ ਵੀ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਪੈਸੇ ਦਿਆਂਗੇ, ਤੁਹਾਡੀ ਵੀਡੀਓ ਪੁਰਾਣੀ ਬੜੀ ਵਾਇਰਲ ਹੋ ਰਹੀ ਹੈ, ਜਦੋਂ ਤੁਸੀਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ, ਤੇ ਤੁਸੀਂ ਦਿੱਤੇ ਕਿਉਂ ਨਹੀਂ ਪੈਸੇ? ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੀ ਜਵਾਬ ਦਿੱਤਾ, ਆ ਪਹਿਲਾਂ ਵੀਡੀਓ ਹੀ ਦੇਖ ਲਓ, ਬਾਕੀ ਗੱਲ ਅਖੀਰ ਤੱਕ ਸੁਣਿਓ ਜਰੂਰ। ਆ ਸੁਣੋ।
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਮੈਂ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ। ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਹੋ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ, ਪੀਟੀਸੀ ਤੋਂ ਮੰਨ ਲਓ ਜੀ।
ਬਸ, ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਹ ਕੋਈ ਜਵਾਬ ਹੈ? ਜਿੰਨੇ ਉਹ ਹਾਜ਼ਰ ਜਵਾਬ ਨੇ, ਸੱਚੀ ਹੈਗੇ ਨੇ, ਉਹ ਕੋਈ ਹੋਰ ਜਵਾਬ ਦੇ ਸਕਦੇ ਸੀ? ਐਂ ਕਹਿ ਦਿੰਦੇ ਵੀ ਭਾਈ ਕੋਈ ਚੱਕਰ ਨਹੀਂ, ਜਿਵੇਂ ਉਹ ਪਹਿਲਾਂ ਕਹਿੰਦੇ ਹੀ ਆਉਂਦੇ ਨੇ ਵੀ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ ਹੈ, ਅਸੀਂ ਸਭ ਕੁਝ ਕਰਕੇ ਵਿਖਾਉਣਾ ਹੈ। ਇਹੋ ਜਿਹੀ ਗੱਲ ਅੱਜ ਵੀ ਕੱਢ ਮਾਰਦੇ, ਕਿਹੜਾ ਕਿਸੇ ਨੇ ਜੁਰਮਾਨਾ ਲਾਉਣਾ ਸੀ ਜਾਂ ਮੂੰਹ ਫੜ ਲੈਣਾ ਸੀ? ਕਹਿ ਦਿੰਦੇ, ਜਾਂ ਇੰਜ ਕਹਿ ਦਿੰਦੇ ਵੀ ਦੇਖੋ, ਜਿਹਦੇ ਕਿਸੇ ਦੇ ਰਹਿ ਗਏ ਨੇ ਉਹਦੇ ਵੀ ਦੇਵਾਂਗੇ, ਐਤਕੀ ਵਾਲੇ ਮੁਆਵਜ਼ੇ ਵੀ ਦੇਵਾਂਗੇ, ਪਿਛਲੇ ਵੀ ਦੇਵਾਂਗੇ। ਕਿਹੜਾ ਕਿਸੇ ਨੇ ਕੁਝ ਕਹਿਣਾ ਸੀ? CM ਤਾਂ ਉਹ ਖੁਦ ਨੇ। ਪਰ ਉਹਨਾਂ ਨੇ ਕੀ ਕਿਹਾ? ਕਹਿੰਦੇ, ਤੂੰ ਪੀਟੀਸੀ ਦਾ ਪੱਤਰਕਾਰ ਹੈ। ਉਹ ਕਹਿੰਦਾ, ਜੀ ਮੈਂ ਪੀਟੀਸੀ ਦਾ ਨਹੀਂ ਹਾਂ। ਕਹਿੰਦਾ, ਨਹੀਂ, ਤੂੰ ਪੀਟੀਸੀ ਦਾ ਹੀ ਹੈ। ਕਹਿੰਦਾ, ਜੀ ਜੇ ਮੈਂ ਪੀਟੀਸੀ ਦਾ ਵੀ ਹੋਵਾਂ, ਤੁਸੀਂ ਜਵਾਬ ਦਿਓ। ਕਹਿੰਦੇ, ਫਿਰ ਜਾ ਕੇ ਸੁਖਬੀਰ ਬਾਦਲ ਨੂੰ ਪੁੱਛ। ਹੁਣ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆ ਅਗਲੀ ਵੀਡੀਓ ਤੁਹਾਨੂੰ ਦੋ ਹੋਰ ਦਿਖਾਉਣੀਆਂ ਮੈਂ ਜੇ ਵੀਡੀਓ। ਆਹ ਸੁਣੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪ ਹੀ ਪਹਿਲਾਂ ਲੋਕਾਂ ਨੂੰ ਤੇ ਪੱਤਰਕਾਰਾਂ ਨੂੰ ਕਹਿੰਦੇ ਹੁੰਦੇ ਸੀ, ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਕੀ ਕਹਿੰਦੇ ਸੀ? ਆਹ ਸੁਣ ਲਓ।
ਜਦੋਂ 14 ਚ ਮੈਂ ਲੜਿਆ, ਮੈਂ ਕਿਹਾ, ਓਏ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਹਾਂ। ਐਸੇ ਬੋਲਣ ਲੱਗੇ। ਹੁਣ ਕਹਿੰਦਾ ਗੱਡੀ 'ਚੋਂ ਉਤਰਨ ਨਹੀਂ ਦਿੰਦੇ, ਕਹਿੰਦਾ ਪਹਿਲੀ ਲਾ ਕੇ ਵੀਡੀਓ 'ਚ ਕਹਿੰਦੇ ਨੇ, ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ?
ਆ ਤੁਸੀਂ ਵੀਡੀਓ ਸੁਣ ਲਈ, ਕਹਿੰਦੇ ਹੁੰਦੇ ਸੀ ਸਵਾਲ ਪੁੱਛਿਆ ਕਰੋ ਲੋਕਾਂ ਨੂੰ, ਕਹਿੰਦੇ ਸੀ ਜਦੋਂ ਕੋਈ ਲੀਡਰ ਆਉਂਦਾ, ਕੋਈ ਨੇਤਾ ਆਉਂਦਾ, ਉਹਦੇ ਅੱਗੇ ਚੁੱਪ ਨਾ ਰਿਹਾ ਕਰੋ। ਤੇ ਹੁਣ ਜੇ ਆਪ ਨੇਤਾ ਬਣ ਗਏ, ਮੁੱਖ ਮੰਤਰੀ ਬਣ ਗਏ ਪੰਜਾਬ ਦੇ, ਸੱਤਾ ਉਹਨਾਂ ਕੋਲ, ਸਰਕਾਰ ਉਹਨਾਂ ਦੀ, ਹਕੂਮਤ ਉਹਨਾਂ ਦੀ, ਰਾਜੇ ਉਹ, ਤੇ ਫਿਰ ਸਵਾਲ ਕਿਹਨੂੰ ਪੁੱਛੀਏ? ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਬੀਜੇਪੀ ਵਾਲਿਆਂ ਨੂੰ, ਨਵੀਂ ਪਾਰਟੀ ਬਣਾਉਣ ਵਾਲੇ ਭਾਈ ਅੰਮ੍ਰਿਤਪਾਲ ਹੋਰਾਂ ਨੂੰ, ਕਿਹਨੂੰ ਸਵਾਲ ਪੁੱਛੀਏ? ਜੇ ਸਰਕਾਰ ਹਕੂਮਤ ਤੁਹਾਡੀ ਹੈ ਤਾਂ ਸਵਾਲ ਵੀ ਫਿਰ ਮੁੱਖ ਮੰਤਰੀ ਸਾਹਿਬ, ਝਾੜੂ ਵਾਲੇ ਭੈਣੋ ਭਰਾਓ, ਤੁਹਾਨੂੰ ਹੀ ਹੋਣੇ ਨੇ। ਇੰਨਾ ਜਿਗਰਾ ਨਾ ਛੋਟਾ ਕਰਿਆ ਕਰੋ। ਮੁੱਖ ਮੰਤਰੀ ਸਾਹਿਬ ਨੇ ਇਹ ਜੋ ਜਵਾਬ ਦਿੱਤਾ ਹੈ, ਇਹ ਬੜਾ ਹੀ ਛੋਟੀ ਗੱਲ ਸੀ, ਬੜੀ ਮੈਨੂੰ ਹਾਸੋਹੀਣੀ ਗੱਲ ਲੱਗੀ। ਮੰਨ ਲਓ ਉਹ ਪੱਤਰਕਾਰ ਪੀਟੀਸੀ ਦਾ ਵੀ ਹੋਵੇ, ਜੇ ਤਾਂ ਉਹਨੇ ਸਵਾਲ ਗਲਤ ਪੁੱਛਿਆ, ਜਿਹੜੀ ਗੱਲ ਬੋਲੀ ਨਹੀਂ ਉਹ ਪੁੱਛੀ ਹੈ, ਫਿਰ ਉਹਨੂੰ ਕਹਿ ਦਿੰਦੇ ਵੀ ਭਾਈ ਤੂੰ ਮਾਰਦਾ ਐਵੇਂ, ਮੈਂ ਤਾਂ ਇਹ ਗੱਲ ਕਦੇ ਆਖੀ ਨਹੀਂ। ਪਰ ਜੇ ਉਹਨੇ ਉਹ ਸਵਾਲ ਪੁੱਛਿਆ ਸੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਆਪ ਗੱਲ ਬੋਲੀ ਹੋਈ ਹੈ, ਸਾਰੇ ਪੰਜਾਬ ਨੇ ਸੁਣੀ ਆ, ਵੀਡੀਓ ਸੱਚੀ ਬਹੁਤ ਘੁੰਮ ਰਹੀ ਹੈ, ਫਿਰ ਜਵਾਬ ਦੇਣਾ ਬਣਦਾ ਸੀ ਕਿ ਨਹੀਂ ਸੀ ਦੇਣਾ ਬਣਦਾ? ਜਿੰਨੇ ਵੀ ਆਮ ਆਦਮੀ ਪਾਰਟੀ ਵਾਲੇ ਝਾੜੂ ਵਾਲੇ ਭੈਣਾਂ ਭਰਾ ਨੇ, ਉਹ ਤੁਸੀਂ ਦੱਸ ਦਿਓ। ਆਹੀ ਸਵਾਲ ਸੁਖਬੀਰ ਬਾਦਲ ਨੂੰ, ਰਾਜੇ ਵੜਿੰਗ ਨੂੰ, ਕੈਪਟਨ ਅਮਰਿੰਦਰ ਨੂੰ, ਸੁਨੀਲ ਜਾਖੜ ਨੂੰ ਪੁੱਛਿਆ ਹੁੰਦਾ, ਜੇ ਉਹਨਾਂ ਦੀ ਸਰਕਾਰ ਹੁੰਦੀ, ਤਾਂ ਫਿਰ ਜੇ ਉਹ ਇਹੋ ਜਿਹਾ ਜਵਾਬ ਦਿੰਦੇ ਤਾਂ ਤੁਹਾਨੂੰ ਕਿਵੇਂ ਲੱਗਦਾ? ਦੇਖੋ ਸੱਚਾਈ ਕੀ ਹੈ। ਹੁਣ ਆਹ ਇੱਕ ਤੀਜੀ ਵੀਡੀਓ ਹੋਰ ਤੁਸੀਂ ਦੇਖ ਹੀ ਲਓ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਆਹ ਦੇਖੋ।
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਮੈਂ।
ਹੋ ਸਕਦਾ ਕਈਆਂ ਨੂੰ ਭੁੱਲ ਗਿਆ ਹੋਵੇ ਵੀ ਇਹ ਗੱਲ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਦੇ ਬੋਲੀ ਨਹੀਂ, ਤਾਂ ਕਰਕੇ ਮੈਂ ਇਹ ਵੀਡੀਓ ਤੁਹਾਨੂੰ ਦਿਖਾਈ ਹੈ ਤਾਂ ਕਿ ਚੇਤਾ ਆ ਜਾਵੇ। ਦੇਖੋ ਭਰਾਵੋ, ਗੱਲ ਸਿੱਧੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਦੋਂ ਸਰਕਾਰ 'ਚ ਨਹੀਂ ਸੀ, ਜਦੋਂ ਸੱਤਾ 'ਚ ਨਹੀਂ ਸੀ, ਉਹਨਾਂ ਨੂੰ ਰਾਜ ਪ੍ਰਬੰਧ ਤੇ ਸਿਸਟਮ ਦੀ ਜਾਣਕਾਰੀ ਪ੍ਰੋਪਰ ਨਹੀਂ ਸੀ। ਕਲਾਕਾਰ ਉਹ ਬਹੁਤ ਵਧੀਆ ਸੀ, ਕਮੇਡੀ ਬਹੁਤ ਵਧੀਆ ਕਰਦੇ ਸੀ, ਲੋਕਾਂ ਦੇ ਦੁੱਖਾਂ ਦਰਦਾਂ ਦਾ ਸਾਰਾ ਪਤਾ ਸੀ। ਕਈ ਹੁਣ ਆਖੀ ਜਾਂਦੇ ਨੇ ਵੀ ਲੈ ਮੁੱਖ ਮੰਤਰੀ ਨੂੰ ਤਾਂ ਪਤਾ ਹੀ ਕੁਝ ਨਹੀਂ, ਭਗਵੰਤ ਮਾਨ ਨੂੰ ਲੋਕਾਂ ਦੇ ਦੁੱਖ ਦਰਦ ਸਮਝ ਨਹੀਂ ਆਉਂਦੇ। ਭਰਾਓ, ਪਤਾ ਵੀ ਸਾਰਾ ਹੈ, ਸਮਝ ਵੀ ਸਾਰੀ ਆਉਂਦੀ ਹੈ। ਗੱਲ ਸਿਰਫ ਇਹ ਆ ਵੀ ਜਿਹੜਾ ਇਹ ਰਾਜ ਪ੍ਰਬੰਧ, ਜਿਹੜਾ ਇਹ ਸਿਸਟਮ ਹੈ, ਜਿਹਦੇ ਉਹ ਡਰਾਈਵਰ ਬਣਾ ਦਿੱਤੇ ਗਏ, ਉਹ ਸਿਸਟਮ ਇਹ ਹੈ ਕਿ ਕੁਝ ਕੁ ਹੱਥਾਂ 'ਚ ਸਾਰਾ ਧਨ ਪੂੰਜੀ ਪੈਸਾ ਇਕੱਠਾ ਹੋਣਾ ਹੈ। ਇਹਨੂੰ ਪੂੰਜੀਵਾਦ ਕਹਿੰਦੇ ਨੇ।
ਔਰ ਇਸ ਸਿਸਟਮ ਦੇ ਵਿੱਚ ਚਾਹੇ ਭਗਵੰਤ ਮਾਨ ਸਾਹਿਬ, ਚਾਹੇ ਕਿਸੇ ਵੀ ਹੋਰ ਨੂੰ, ਸਿਸਟਮ ਬਦਲੇ ਤੋਂ ਬਿਨਾਂ ਜਿਹਨੂੰ ਵੀ ਗੱਦੀ ਤੇ ਬਿਠਾਇਆ ਜਾਊਗਾ, ਉਹ ਆਹੀ ਕੁਝ ਕਰੂਗਾ। ਪਹਿਲਾਂ ਵੱਡੇ ਵੱਡੇ ਬਿਆਨ ਦਾਗੂਗਾ ਤੇ ਬਾਅਦ ਦੇ ਵਿੱਚ ਆ ਜਿਵੇਂ ਪੱਤਰਕਾਰ ਨੂੰ ਭਗਵੰਤ ਮਾਨ ਸਾਹਿਬ ਨੇ ਆਖਿਆ, ਫਿਰ ਇਦਾਂ ਦੀਆਂ ਛੁਰਲੀਆਂ ਤਾਂ ਛੱਡਣੀਆਂ ਹੀ ਪੈਣਗੀਆਂ। ਆ ਇੱਕ ਹੋਰ ਪੁਰਾਣਾ ਬਿਆਨ ਭਗਵੰਤ ਮਾਨ ਸਾਹਿਬ ਦਾ ਸੁਣ ਲਓ। ਕੀ ਕਹਿੰਦੇ ਹੁੰਦੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀ ਹੁੰਦੇ? ਵੇਖੋ, ਆਪਾਂ ਨੂੰ, ਤੁਹਾਨੂੰ, ਸਾਨੂੰ ਐਂ ਲੱਗਦਾ ਬਈ ਹੜ੍ਹ ਕਿਉਂ ਆਏ ਨੇ, ਸਰਕਾਰ ਦੀ ਨਾਕਾਮੀ ਨਲਾਇਕੀ ਕੀ ਆ, ਵੀ ਇਹ ਸ਼ਾਇਦ ਆਪਾਂ ਨੂੰ ਹੀ ਪਤਾ ਹੈ ਤੇ ਮਾਨ ਸਾਹਿਬ ਨੂੰ ਤਾਂ ਪਤਾ ਨਹੀਂ ਗੀ। ਪਤਾ ਉਹਨਾਂ ਨੂੰ ਸਾਰੀ ਆ। ਆ ਸੁਣ ਲਓ ਆ ਵੀਡੀਓ, ਜਦੋਂ ਮੁੱਖ ਮੰਤਰੀ ਨਹੀਂ ਸੀ ਹੁੰਦੇ ਉਦੋਂ ਦੱਸਦੇ ਹੁੰਦੇ ਸੀ ਉਹ। ਆ ਸੁਣੋ।
ਵੀ ਮੈਂ ਹੁਣ ਇਹਦੇ ਬਾਰੇ ਵੀ ਮੈਂ ਪੁੱਛਣਾ ਪਿਆ ਸਰਕਾਰ ਨੂੰ ਕਿ ਤੁਸੀਂ 6 ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ ਇਹਦੀ? ਬਾਅਦ ਚੱਕ ਕੇ ਤੁਸੀਂ ਜੇਸੀਬੀਆਂ ਲਿਆਉਂਦੇ ਹੋ ਮੌਕੇ ਤੇ, ਫਿਰ ਮੋਟਰਾਂ ਚਲਾਉਣ ਲੱਗ ਜਾਂਦੇ ਹੋ, ਫਿਰ ਕਹਿੰਦੇ ਹੋ ਉਹ ਫਲਾਣੇ ਜਿਹੜਾ ਬੰਨ ਹੈ ਜੀ, ਉਹਤੇ ਲੋਕ ਬੈਠੇ ਨੇ, ਉਹ ਸਾਨੂੰ ਫੱਟਾ ਨਹੀਂ ਬੰਦ ਨਹੀਂ ਕਰਨ ਦਿੰਦੇ। ਤੁਸੀਂ ਇਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੰਦੇ ਹੋ?
ਦੇਖੋ ਮਿੱਤਰ ਪਿਆਰਿਓ, ਅਸਲ ਕਹਾਣੀ ਕੀ ਹੈ? ਪਤਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਰਾ ਹੈ। ਜੇ ਉਹਨਾਂ ਨੂੰ ਪਹਿਲੀਆਂ ਸਰਕਾਰਾਂ ਵੇਲੇ ਪਤਾ ਸੀ ਨਾ ਵੀ ਇਹ ਖਾਲਾਂ ਦੀ, ਇਹ ਡਰੇਨਾਂ ਦੀ, ਇਹ ਸੇਮ ਨਾਲਿਆਂ ਦੀ, ਇਹ ਨਦੀਆਂ ਦੀ ਸਫਾਈ ਟਾਈਮ ਤੇ ਨਹੀਂ ਹੁੰਦੀ ਤਾਂ ਹੜ੍ਹ ਆਉਂਦੇ ਨੇ, ਤੇ ਪਤਾ ਉਹਨਾਂ ਨੂੰ ਅੱਜ ਵੀ ਹੈ। ਪਰ ਅੱਜ ਉਹ ਸਿਸਟਮ ਖੁਦ ਚਲਾ ਰਹੇ ਨੇ, ਪਰ ਕੀਤਾ ਉਹਨਾਂ ਨੇ ਵੀ ਕੱਖ ਨਹੀਂ, ਨਹੀਂ ਤਾਂ ਹੜ੍ਹ ਨਹੀਂ ਸੀ ਆਉਣੇ। ਜਦੋਂ ਪਹਿਲੀ ਵਾਰ ਉਹ ਬਣੇ ਸੀ ਮੁੱਖ ਮੰਤਰੀ 22 ਚ, ਉਦੋਂ ਜਦੋਂ ਪਹਿਲੀ ਵਾਰ ਹੜ੍ਹ ਆਏ, ਉਹਨਾਂ ਨੇ ਕਿਹਾ ਇਸ ਵਾਰ ਤਾਂ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਦਊਂਗਾ ਮੁਆਵਜ਼ੇ, ਤੇ ਅਗਲੀ ਵਾਰ ਤੋਂ ਹੜ੍ਹ ਆਉਣ ਹੀ ਨਹੀਂ ਦੇਣੇ। ਨਾ ਕਿਸੇ ਨੂੰ ਮੁਆਵਜ਼ਾ ਮਿਲਿਆ ਅੱਜ ਤੱਕ, ਨਾ ਹੜ੍ਹ ਆਉਣੋਂ ਰੁਕੇ। 23 ਚ ਵੀ ਆਏ, 24 ਚ ਵੀ ਆਏ ਤੇ ਆ 25 ਚ ਫਿਰ ਉਹੀਓ ਹਾਲ ਹੈ। ਹੁਣ ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ। ਇਹ ਕਹਾਣੀ ਬਾਰ-ਬਾਰ ਕਿਉਂ ਸਾਹਮਣੇ ਆਉਂਦੀ ਹੈ ਪਿਆਰਿਓ? ਇਸ ਕਰਕੇ ਆਉਂਦੀ ਹੈ ਕਿਉਂਕਿ ਇਹ ਜਿਹੜਾ ਰਾਜ ਪ੍ਰਬੰਧ ਹੈ, ਅਸਲ 'ਚ ਇਹ ਕਾਰਪੋਰੇਟਾਂ ਦੇ ਹੱਥਾਂ 'ਚ ਹੈ। ਸਾਰੀਆਂ ਹੀ ਪਾਰਟੀਆਂ ਜਿਹੜੇ ਵੱਡੇ ਵੱਡੇ ਅਮੀਰ ਘਰਾਣੇ ਨੇ, ਕਾਰਪੋਰੇਟ ਨੇ, ਉਹਨਾਂ ਦੇ ਕੰਟਰੋਲ 'ਚ ਚੱਲ ਰਹੀਆਂ। ਉਹ ਵੱਡੇ ਵੱਡੇ ਘਰਾਣੇ ਇਹਨਾਂ ਸਾਰੀਆਂ ਪਾਰਟੀਆਂ ਨੂੰ ਚੋਣ ਫੰਡ ਦਿੰਦੇ ਨੇ, ਫਿਰ ਪਾਰਟੀਆਂ ਨੂੰ ਆਪ ਪੈਸੇ ਦੇ ਦੇ ਕੇ ਜਿਤਵਾਉਂਦੇ ਨੇ ਤੇ ਫਿਰ ਉਹਨਾਂ ਤੋਂ ਮਨ ਮਰਜ਼ੀ ਦਾ ਰਾਜ ਉਹ ਕਰਵਾਉਂਦੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਤਾ ਸਭ ਹੈ, ਐਵੇਂ ਨਾ ਕਰੀ ਜਾਓ, ਆਹ ਨਹੀਂ ਪਤਾ, ਉਹ ਨਹੀਂ ਪਤਾ।
ਦੇਖੋ, ਮੈਂ ਬੜਾ ਹੈਰਾਨ ਆ, ਪੂਰਾ ਪੰਜਾਬ ਡੁੱਬਿਆ, ਸਾਰਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਜ਼ਿਲ੍ਹਾ ਹੈ ਉਹ ਡੁੱਬ ਰਿਹਾ, ਤਰਨਤਾਰਨ ਦਾ ਬਹੁਤ ਵੱਡਾ ਏਰੀਆ ਡੁੱਬ ਰਿਹਾ, ਫਿਰੋਜ਼ਪੁਰ ਦਾ ਵੱਡਾ ਏਰੀਆ ਡੁੱਬ ਰਿਹਾ, ਜਿਹੜਾ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ ਦਾ ਵੱਡਾ ਏਰੀਆ ਡੁੱਬ ਰਿਹਾ। ਤੇ ਅੱਜ ਖਬਰ ਹੈ ਘੱਗਰ ਜਿਹੜਾ ਹੈ ਪਟਿਆਲਾ ਦੇ ਨੇੜੇ, ਸੰਗਰੂਰ ਦੇ ਨੇੜੇ, ਉਹ ਵੀ ਉਫਾਨ ਤੇ ਆ ਗਿਆ ਤੇ ਉਹ ਵੀ ਵੱਡੀ ਤਬਾਹੀ ਕਰਨ ਵੱਲ ਵਧ ਰਿਹਾ। ਦੇਖੋ, ਜਿੰਨੀ ਵੀ ਤਬਾਹੀ ਹੋਏਗੀ, ਜਿੰਨਾ ਵੀ ਨੁਕਸਾਨ ਹੋਏਗਾ, ਹੋਣਾ ਤਾਂ ਇਹ ਚਾਹੀਦਾ ਨਾ ਕਿ ਸਰਕਾਰਾਂ ਉਹਦੇ ਮੁਆਵਜ਼ੇ ਦਾ ਐਲਾਨ ਕਰਨ, ਪਰ ਹੋ ਕੀ ਰਿਹਾ? ਇਹ ਜਾਇਜ਼ੇ ਲੈ ਰਹੇ ਨੇ, ਇਹ ਦੌਰੇ ਕਰ ਰਹੇ ਨੇ, ਇਹ ਮੌਕਾ ਵੇਖ ਰਹੇ ਨੇ। ਉਹ ਕਾਂਗਰਸ ਵਾਲੇ ਵੀ ਕਰੀ ਜਾਂਦੇ ਨੇ, ਉਹ ਅਕਾਲੀ ਦਲ ਵਾਲੇ ਵੀ, ਉਹ ਆਮ ਆਦਮੀ ਪਾਰਟੀ ਉਹਨਾਂ ਦੀ ਸਰਕਾਰ ਹੈ, ਉਹ ਭਾਜਪਾ ਵਾਲਿਆਂ ਦੀ ਕੇਂਦਰ 'ਚ ਸਰਕਾਰ ਹੈ। ਇਹ ਸਾਰੇ ਹੀ ਮੌਕੇ ਵੇਖੀ ਜਾਂਦੇ ਨੇ। ਮੌਕੇ ਵੇਖ ਕੇ ਤੁਸੀਂ ਕੀ ਕਰ ਲਓਗੇ ਬਈ? ਸਰਕਾਰਾਂ ਜਿਹੜੀਆਂ ਪਾਰਟੀਆਂ ਦੀਆਂ, ਉਹ ਲੋਕਾਂ ਨੂੰ ਮੁਆਵਜ਼ਾ ਐਲਾਨ ਕਰੋ। ਜਿਹੜੇ ਮਜ਼ਦੂਰ ਨੇ ਪੰਜਾਬ ਦੇ 6-7 ਜ਼ਿਲ੍ਹਿਆਂ ਦੇ, ਜਿਹੜੇ ਲੋਕਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਡੰਗਰ ਮਾਲ ਪਸ਼ੂ ਰੁੜ ਗਏ, ਉਹ ਆਪ ਵੀ ਰੁੜੇ ਫਿਰਦੇ ਨੇ। ਉਹ ਉਡੀਕ ਕੀ ਕਰਦੇ ਨੇ? ਕੀ ਉਹ ਇਹ ਉਡੀਕ ਕਰਦੇ ਨੇ ਵੀ ਤੁਸੀਂ ਮੌਕਾ ਵੇਖੋ, ਆ ਕੇ ਫੋਟੋਆਂ ਖਿਚਾਓ, ਸੈਲਫੀਆਂ ਖਿੱਚੋ, ਫਿਰ ਤੁਸੀਂ ਮੀਡੀਆ ਤੇ, ਸੋਸ਼ਲ ਮੀਡੀਆ ਤੇ ਪਾ ਕੇ ਤੇ ਵੋਟਾਂ ਇਕੱਠੀਆਂ ਕਰੋ? ਉਡੀਕਦੇ ਲੋਕ ਇਸ ਲਈ ਨੇ ਵੀ ਤੁਸੀਂ ਮੁਆਵਜ਼ਾ ਐਲਾਨ ਕਰੋ, ਸਹਾਇਤਾ ਐਲਾਨ ਕਰਨ ਸਰਕਾਰਾਂ। ਲੋਕ ਚਾਹੁੰਦੇ ਨੇ ਕਿ ਸਾਡੀਆਂ ਡੁੱਬੀਆਂ ਫਸਲਾਂ ਦਾ ਮੁਆਵਜ਼ਾ ਐਲਾਨ ਕਰੋ, ਕੋਈ 60-70 ਹਜ਼ਾਰ ਰੁਪਈਆ ਕਿੱਲਾ। ਲੋਕ ਚਾਹੁੰਦੇ ਨੇ ਕਿ ਸਾਡੇ ਮਰੇ ਪਸ਼ੂਆਂ ਦਾ, ਡਿੱਗੇ ਘਰਾਂ ਦਾ ਤੁਸੀਂ ਮੁਆਵਜ਼ਾ ਐਲਾਨ ਕਰੋ। ਲੋਕ ਤੇ ਇਸ ਉਮੀਦ 'ਚ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨੀ ਕਿਹਾ, ਕਹਿੰਦੇ ਜੀ ਮੈਂ ਆਪਣਾ ਹੈਲੀਕਾਪਟਰ ਲੋਕਾਂ ਨੂੰ ਦਿੱਤਾ। ਵਾਹ ਜੀ ਵਾਹ! ਪਹਿਲੀ ਤਾਂ ਗੱਲ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਿਉਂ ਵਹਿਮ ਹੋ ਗਿਆ ਵੀ ਇਹ ਹੈਲੀਕਾਪਟਰ ਤੁਹਾਡਾ ਹੈ, ਜਦੋਂ ਕਿ ਤੁਹਾਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਵੀ ਇਹ ਹੈਲੀਕਾਪਟਰ ਤਾਂ ਲੋਕਾਂ ਦਾ ਹੈ, ਸਰਕਾਰੀ ਹੈਲੀਕਾਪਟਰ ਹੈ। ਸਰਕਾਰ ਦੀ ਹਰ ਚੀਜ਼ ਲੋਕਾਂ ਤੋਂ ਇਕੱਠੇ ਕੀਤੇ ਟੈਕਸਾਂ ਦੇ ਪੈਸੇ ਨਾਲ ਬਣੀ ਹੈ, ਤੇ ਹੈਲੀਕਾਪਟਰ ਤੁਹਾਡਾ ਕਿਹੜੇ ਹਿਸਾਬ ਨਾਲ ਹੋ ਗਿਆ? ਦੂਜੀ ਗੱਲ, ਤੁਸੀਂ ਹੁਣ ਹੈਲੀਕਾਪਟਰ ਨਾ ਦਿਓ, ਮੁਆਵਜ਼ੇ ਦਾ ਐਲਾਨ ਕਰੋ। ਪਹਿਲਾਂ ਤੁਸੀਂ ਕਹਿੰਦੇ ਸੀ, ਆ ਪਿੱਛੇ ਆਪਾਂ ਵੀਡੀਓ ਦਿਖਾਈ ਆ, ਮੁਰਗੀ ਮਰੀ, ਬੱਕਰੀ ਮਰੀ, ਦੁਬਾਰਾ ਜੇ ਝੋਨਾ ਲਾਉਣਾ ਪੈ ਗਿਆ ਜੀਰੀ ਤਾਂ ਮੈਂ ਦਿਹਾੜੀ ਦਊਂਗਾ। ਦਿਹਾੜੀ ਨਾ ਦਿਓ, ਤੁਸੀਂ ਸਵਾਲਾਂ ਦੇ ਜਵਾਬ ਹੀ ਦੇ ਦਿਓ ਵੀ ਤੁਸੀਂ ਮੁਰਗੀ ਮਰੀ, ਬੱਕਰੀ ਮਰੀ ਛੱਡੋ, ਫਸਲਾਂ ਦੇ ਮੁਆਵਜ਼ੇ ਦੇ ਦਿੱਤੇ ਤੁਸੀਂ। ਘੱਟੋ ਘੱਟ ਸੱਚ ਹੀ ਬੋਲ ਦਿਓ ਵੀ ਹੈ ਨਹੀਂ ਖਜ਼ਾਨੇ 'ਚ ਕੁਝ।
ਬੇੜਾ ਧੋਤਾ ਪਿਆ ਸਾਰਾ, ਪਿਛਲੀਆਂ ਸਰਕਾਰਾਂ ਨੇ ਵੀ ਧੋਤਾ ਤੇ ਤੁਹਾਡੇ ਵੇਲੇ ਵੀ ਉਹੀ ਕੁਝ ਹੋਇਆ। ਸੱਚ ਤਾਂ ਬੋਲ ਦਿਓ ਮੁੱਖ ਮੰਤਰੀ ਸਾਹਿਬ, ਹਕੀਕਤ ਹੈ, ਸਾਰੇ ਪੜ੍ਹੇ ਲਿਖੇ ਲੋਕਾਂ ਨੂੰ ਪਤਾ ਹੈ ਕਿ ਪੰਜਾਬ ਦੇ ਉੱਪਰ 4 ਲੱਖ ਕਰੋੜ ਦੇ ਨੇੜੇ ਤੇੜੇ ਦਾ ਕਰਜ਼ਾ ਚੜਾ ਦਿੱਤਾ ਗਿਆ ਹੈ। ਕਿਹਨੇ ਚੜਾਇਆ? ਨਲਾਇਕ ਸਰਕਾਰਾਂ ਨੇ, ਉਹ ਸਿਸਟਮ ਨੇ, ਉਹਨਾਂ ਪਾਰਟੀਆਂ ਨੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਡਦੀਆਂ ਰਹੀਆਂ, ਉਹਨਾਂ ਦੇ ਪੱਖ 'ਚ ਨੀਤੀਆਂ ਪਾਲਿਸੀਆਂ ਬਣਾਉਂਦੀਆਂ ਰਹੀਆਂ ਤੇ ਆਮ ਲੋਕਾਂ ਲਈ ਕਦੇ ਕੱਖ ਨਹੀਂ ਕੀਤਾ, ਪੰਜਾਬ ਲਈ ਕਦੇ ਕੁਝ ਨਹੀਂ ਸੋਚਿਆ। ਸਾਰਾ ਕੁਝ ਜਿੰਨੇ ਕਮਾਈ ਵਾਲੇ ਮਹਿਕਮੇ ਸੀ ਉਹ ਸਾਰੇ ਪ੍ਰਾਈਵੇਟ ਹੱਥਾਂ 'ਚ ਕਾਰਪੋਰੇਟ ਘਰਾਣਿਆਂ ਨੂੰ ਦਿੱਤੇ ਹੋਏ ਨੇ। ਤੁਸੀਂ ਦੇਖ ਲਓ, ਸਰਕਾਰੀ ਬੱਸਾਂ ਉਨੀਆਂ ਹੈ ਨਹੀਂ ਪੰਜਾਬ 'ਚ ਜਿੰਨੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਚੱਲਦੀਆਂ ਨੇ। ਪੜ੍ਹਾਈ ਦੇ ਖੇਤਰ 'ਚ ਓਨੇ ਸਰਕਾਰੀ ਸਕੂਲ ਤੇ ਸਰਕਾਰੀ ਕਾਲਜ ਹੈ ਨਹੀਂ ਜਿੰਨੇ ਪ੍ਰਾਈਵੇਟ ਦੁਕਾਨਾਂ ਜਿਹੜੇ ਮੁਨਾਫੇ ਇਕੱਠੇ ਕਰਨ ਵਾਲੇ ਉਹ ਖੁੱਲ ਚੁੱਕੇ ਨੇ। ਪੰਜਾਬ ਦੇ ਵਿੱਚ ਓਨੇ ਸਰਕਾਰੀ ਹਸਪਤਾਲ ਹੈ ਨਹੀਂ ਜਿੰਨੇ ਪ੍ਰਾਈਵੇਟ ਜਿਹੜੇ ਲੁੱਟਣ ਵਾਲੇ ਹਸਪਤਾਲ ਨੇ ਉਹ ਬਣ ਚੁੱਕੇ ਨੇ। ਤਾਂ ਇਹ ਸਭ ਕੀ ਦੀ ਮਿਹਰਬਾਨੀ ਹੈ? ਹਰ ਇੱਕ ਸਰਕਾਰੀ ਮਹਿਕਮਾ ਜਿਹਦੇ ਵਿੱਚ ਲੋਕਾਂ ਨੂੰ ਸੇਵਾਵਾਂ ਵੀ ਦੇਣੀਆਂ ਸੀ, ਉਹਦੇ 'ਚ ਕਮਾਈਆਂ ਵੀ ਹੋਣੀਆਂ ਸੀ ਤੇ ਖਜ਼ਾਨੇ 'ਚ ਪੈਸਾ ਵੀ ਆਉਣਾ ਸੀ, ਉਹ ਪ੍ਰਾਈਵੇਟ ਕੰਪਨੀਆਂ ਨੂੰ ਸਾਰੇ ਦੇਤੇ। ਪ੍ਰਾਈਵੇਟ ਮਾਲਕ ਕਮਾਈਆਂ ਕਰ ਰਹੇ ਨੇ, ਪੂਰੇ ਦੋਹੀਂ ਹੱਥੀਂ ਕਰ ਰਹੇ ਨੇ, ਜਿਵੇਂ ਅੰਗਰੇਜ਼ ਆਏ ਸੀ ਈਸਟ ਇੰਡੀਆ ਕੰਪਨੀ ਲੈ ਕੇ ਉਦਾਂ। ਤੇ ਸਰਕਾਰ ਦਾ ਖਜ਼ਾਨਾ ਉਹ ਵਾਕਿਆ ਹੀ ਮੈਨੂੰ ਲੱਗਦਾ ਹੈ ਮਨਪ੍ਰੀਤ ਬਾਦਲ ਸੱਚ ਬੋਲਦਾ ਸੀ। ਭਾਵੇਂ ਮਨਪ੍ਰੀਤ ਬਾਦਲ ਦਾ ਵੀ ਕੋਈ ਬਹੁਤਾ ਸਟੈਂਡ ਨਹੀਂ ਨਜ਼ਰ ਆਇਆ, ਕਦੇ ਉਹ ਅਕਾਲੀ ਦਲ 'ਚ ਹੁੰਦਾ ਸੀ, ਫਿਰ ਆਪਦੀ ਪਾਰਟੀ ਭਗਵੰਤ ਮਾਨ ਸਾਹਿਬ ਨਾਲ ਰਲ ਕੇ PPP ਬਣਾ ਲਈ, ਫਿਰ ਕਾਂਗਰਸ ਜਿਹੜੀ ਨੂੰ ਗਲਤ ਕਹਿੰਦਾ ਸੀ ਉਹਦੇ 'ਚ ਚਲਾ ਗਿਆ, ਫਿਰ ਜਿਹੜੀ BJP ਨੂੰ ਗਲਤ ਕਹਿੰਦਾ ਸੀ ਉਹ 'ਚ ਚਲਾ ਗਿਆ। ਪਰ ਇੱਕ ਗੱਲ ਉਹ ਸੱਚ ਕਹਿੰਦਾ ਸੀ ਵੀ ਭਾਈ ਖਜ਼ਾਨਾ ਖਾਲੀ ਹੈ। ਉਦੋਂ ਆਮ ਆਦਮੀ ਪਾਰਟੀ ਸਾਰੀ ਕਹਿੰਦੀ ਹੈ ਪੀਪਾ ਮੰਤਰੀ ਹੈ, ਖਾਲੀ ਪੀਪਾ। ਤੇ ਭਾਈ ਤੁਸੀਂ ਜਿਹੜਾ ਭਰਿਆ ਪੀਪਾ ਉਹਦੇ ਚੋਂ ਲੋਕਾਂ ਨੂੰ ਮੁਆਵਜ਼ੇ ਦਿਓ, ਜਿਨ੍ਹਾਂ ਦੇ ਘਰ ਡਿੱਗਿਆ ਘਰਾਂ ਦਾ ਖਰਚਾ ਦਿਓ, ਰੁੜੀਆਂ ਫਸਲਾਂ ਦੇ ਖਰਚੇ ਦਿਓ, ਰੁੜੇ ਪਸ਼ੂਆਂ ਦੇ ਖਰਚੇ ਦਿਓ। ਹੁਣ ਤੁਸੀਂ ਫੋਟੋਆਂ ਖਿਚਾਉਣ ਵਾਲੇ ਕੰਮਾਂ ਨੂੰ ਛੱਡੋ ਤੇ ਐਲਾਨ ਕਰੋ ਜਿਹੜੇ ਕੰਮ ਕਰਨ ਵਾਲੇ ਨੇ। ਸੋ ਮਿੱਤਰੋ, ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾ ਜਿਹੜੇ ਉਹ ਵੀ ਮੇਰੇ ਨਾਲੋਂ ਸਿਆਣੇ ਨੇ। ਤੁਸੀਂ ਆਪਣੇ ਕਮੈਂਟ, ਆਪਣੇ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।